Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆ, ਉਮੀਦ ਕਰਦੇ ਤੁਸੀਂ ਵੀ ਠੀਕ ਹੋਵੋਗੇ ਆਪਣੇ ਘਰਾਂ ਵਿੱਚ। ਟਾਈਮ ਇੱਥੇ 3 ਵਜੇ ਦਾ ਹੋ ਗਿਆ। ਕੱਪੜੇ ਵਗੈਰਾ ਕਾਫੀ ਧੋਤੇ ਸੀਗੇ ਤੇ ਜਿਹੜੇ ਸੁੱਕ ਗਏ ਸੀ ਉਹ ਮੰਮੀ ਮੇਰੇ ਆਏ ਹੋਏ ਨੇ, ਉਹਨਾਂ ਨੇ ਜੋੜ ਕੇ ਅੰਦਰ ਰੱਖ ਦਿੱਤੇ ਤੇ ਬਾਕੀ ਇਹ ਹਜੇ ਗਿੱਲੇ ਨੇ। ਚਾਦਰਾਂ ਧੋਤੀਆਂ ਸੀ ਅੱਗੇ, ਸੁੱਕਣੇ ਪਾਈਆਂ ਹੋਈਆਂ ਨੇ, ਗਰਮ ਚਾਦਰਾਂ, ਪਾਇਦਾਨ ਵਗੈਰਾ। ਹੁਣ ਮੈਂ ਬਰਤਨ ਸਾਫ਼ ਕਰਕੇ ਆਈ ਸੀਗੀ ਤੇ ਸਵੇਰੇ ਮੂਲੀ ਵਾਲੇ ਪਰੌਂਠੇ ਬਣਾਏ ਸੀ 11 ਕੁ ਵਜੇ ਤੇ ਹੁਣ ਡੋਸੇ ਵਾਲਾ ਆਇਆ ਤੇ ਡੋਸੇ ਖਾ ਲਏ ਵਰਿਆਮ ਹੁਣਾਂ ਲੈ ਕੇ। ਤੇ ਥੋੜ੍ਹੇ ਜਿਹੇ ਬਰਤਨ ਪਏ, ਉਹ ਵਾਲੇ ਸਾਫ਼ ਕਰਨੇ ਨੇ ਤੇ ਅੰਦਰ ਚੱਲਦੇ ਹਾਂ। ਤੇ ਇੱਧਰ ਅਚਾਰ ਬਣਾਉਣਾ, ਉਹ ਸੁੱਕ ਗਿਆ, ਕੱਟ ਕੇ ਮੰਮੀ ਨੇ ਕੱਲ੍ਹ ਦਾ ਪਾਇਆ ਹੋਇਆ ਤੇ ਉਹਨੂੰ ਹੁਣ ਬਣਾਵਾਂਗੇ। ਤੇ ਵਰਿਆਮ ਨੇ ਰਜਾਈ ਖੋਲ੍ਹ ਲਈ ਇੱਥੇ ਤੇ ਇੱਥੇ ਮੰਮੀ ਨੇ ਸਾਰੇ ਹੀ ਜੋੜ ਜੂੜ ਕੇ ਰੱਖ ਦਿੱਤੇ ਨੇ। ਤੇ ਇੱਧਰ ਵੀ ਬਰਤਨ ਵਗੈਰਾ ਸਾਰੇ ਸਾਫ਼ ਕੀਤੇ ਨੇ ਮੈਂ ਹੁਣੇ ਤੇ ਬਰਤਨ ਵਗੈਰਾ ਸਾਫ਼ ਕਰ ਲਏ ਨੇ। ਤੇ ਇੱਧਰ ਦਾਲ ਕੱਢਣੀ ਆ ਤੇ ਚਾਹ ਬਣਾਉਂਦੇ ਆ ਤੇ ਕੰਮ ਸਾਰਾ ਤਕਰੀਬਨ ਹੋ ਗਿਆ। ਤੇ ਹੁਣ ਚੱਲਦੇ ਆ ਬਾਹਰ, ਮੰਮੀ ਕੀ ਕਰਦੇ ਦੇਖਦੇ ਆ। ਮੰਮੀ ਨਹੀਂ ਬੈਠਦੇ ਸਾਡੇ, ਇੱਧਰ ਕੱਪੜੇ ਸੁੱਕਣੇ ਪਾਉਂਦੇ ਹੋਣੇ ਆ, ਵੇਂਹਦੇ ਹੋਣੇ ਕੀ ਕਰਦੇ ਮੰਮੀ। ਤੇ ਇੱਥੇ ਮੰਮੀ
10 ਸਾਲ ਹੋ ਗਏ ਇਹਨਾਂ ਨੂੰ ਆਹੀ ਕਰਦੇ।
ਇਹਨੂੰ ਅੱਗੇ ਨੂੰ। ਤੇ ਇੱਥੇ ਧੁੱਪ ਰਹਿ ਗਈ ਇੰਨੀ ਕੁ ਤੇ ਰਜਾਈ ਸੁੱਕਣੇ ਪਾਈ ਸੀ। ਇੱਧਰ ਚਾਦਰਾਂ ਵਗੈਰਾ ਧੋਤੀਆਂ ਸੀਗੀਆਂ, ਸਾਰੀਆਂ ਸੁੱਕਣੇ ਪਾਈਆਂ ਹੋਈਆਂ, ਮੋਟੀਆਂ ਚਾਦਰਾਂ। ਤੇ ਇੱਥੇ ਗੱਦੀਆਂ ਸੁੱਕਣੇ ਪਾਈਆਂ ਸੀ ਕੱਢ ਕੇ। ਤੇ ਇੱਥੇ ਮਾਣੋ ਦੇਖ ਲਓ ਵਰਿਆਮ ਨੂੰ ਮਿਲਣ ਵਾਸਤੇ। ਹੈਲੋ ਮਾਨੋ, ਆ ਡਾਈਟ ਪਈ ਹੈ ਨਾ ਇਹਦੀ ਤੇ ਹੁਣ ਇਹਨੇ ਡਾਈਟ ਵਾਸਤੇ ਆ ਦੇਖੋ ਇਹਦਾ ਮੂੰਹ ਚੱਲ ਰਿਹਾ। ਮਿਆਉ ਮਿਆਉ ਮਿਆਉ। ਹਲ ਹਾਂ ਕੀ ਆ, ਇੱਦਾਂ ਆ ਕੇ ਬੈਠ ਜਾਂਦੀ ਦਰਵਾਜ਼ੇ ਤੇ ਕਿ ਮੈਨੂੰ ਹੁਣ ਕੁਛ ਪਾਓ। ਵਰਿਆਮ ਜਿਹੜਾ ਪਾਰਕ ਲਈ ਤਿਆਰ ਹੋ ਤੇ ਬੀਜੀ ਬੈਠੇ ਉੱਥੇ, ਧੁੱਪ ਆਈ ਹੋਈ, ਬੀਜੀ ਉੱਥੇ ਬੈਠੇ ਨੁੱਕਰ 'ਚ ਬਾਲਕੋਨੀ 'ਚ। ਤੇ ਹੁਣ ਥੋੜ੍ਹੇ ਚਿਰ ਇੱਥੇ ਬੈਠਦੇ ਆ ਤੇ ਫਿਰ ਮਿਲਦੇ ਆ ਤੁਹਾਨੂੰ, ਜਿਹੜਾ ਵੀ ਕੰਮ ਕਰਾਂਗੇ ਤੁਹਾਨੂੰ ਦਿਖਾਵਾਂਗੇ। ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ ਆਪਣੇ ਘਰਾਂ ਵਿੱਚ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜੇ ਇਸ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਹਾਈਪ ਵੀ ਕਰ ਦਿਓ। ਤੇ ਮਿਲਦੇ ਹੁਣ ਕੰਮ ਕਰਦੇ ਆ, ਥੋੜ੍ਹਾ ਚਿਰ ਬੈਠਦੇ ਆ ਧੁੱਪ 'ਚ। ਤੇ ਹੁਣ ਜਿਹੜਾ ਕੰਮ ਕਰਨਾ ਇਸ ਤੋਂ ਉਹ ਕਰਦੇ ਆ। ਵਰਿਆਮ ਪਾਰਕ 'ਚ ਖੇਲਣ ਜਾ ਰਿਹਾ। ਇੱਧਰ ਹੁਣ ਮੈਂ ਕੱਪੜੇ ਚੱਕ ਕੇ ਅੰਦਰ ਰੱਖਾਂਗੀ ਅਲਮਾਰੀਆਂ 'ਚ ਤੇ ਵਰਿਆਮ ਨੇ ਜਿਹੜੇ ਕੱਪੜੇ ਲਾਏ ਆ ਉਹ ਇੱਥੇ ਬੈੱਡ ਤੇ ਰੱਖ ਦਿੱਤੇ ਆ। ਇੱਧਰ ਰਜਾਈ ਖੋਲ੍ਹ ਦਿੱਤੀ ਆ। ਬਸ ਮੰਮਾ ਕੰਮ ਕਰੀ ਜਾਣਗੇ ਤੇ ਇਹ ਖਲਾਰਾ ਪਾਉਣ। ਚਲੋ ਮਿਲਦੇ ਆ ਜੀ। ਤੁਸੀਂ ਕੀ ਕਰ ਰਹੇ ਇੱਧਰ? ਇੱਥੇ ਵਰਿੰਦਰ ਇਹ ਨਮਕੀਨ ਬਿਸਕੁਟ ਪਾ ਰਹੇ, ਇਹ ਨਿੱਕੇ ਨਿੱਕੇ ਪੈਕਟ ਸਾਰੇ ਮਿਕਸ ਕਰ ਰਹੇ।
ਤੇ ਇੱਧਰ ਫਿਲਮ ਲੱਗੀ ਹੋਈ ਹੈ। ਚਲੋ ਜੀ।
ਤੇ ਇੱਥੇ ਪਾਈਆਂ ਹੋਈਆਂ ਗਾਜਰਾਂ, ਸ਼ਲਗਮ, ਮੂਲੀਆਂ ਔਰ ਗੋਭੀ ਜਿਹੜੀ ਕੱਟ ਕੇ, ਜਿਹੜੀ 2 ਦਿਨ ਹੋ ਗਏ ਮੰਮੀ ਨੇ ਕੱਟ ਦਿੱਤੇ ਸੀਗੇ ਤੇ ਧੁੱਪੇ ਪਾਈ ਹੋਈ ਹੈ ਤੇ ਹੁਣ ਬਣਾਉਣਾ ਅਚਾਰ। ਚਲੋ ਬਣਾਈਏ ਅਚਾਰ।
ਮਸਾਲੇ ਕਿਹੜੇ ਕਿਹੜੇ ਚਾਹੀਦੇ ਨੇ ਤੇ ਉਹ ਦੇਖਦੇ ਆ। ਰਾਈ ਵੀ ਹੈਗੀ ਹੈ, ਸਰੋਂ ਵੀ ਹੈਗੀ, ਸਾਰਾ ਕੁਝ ਘਰ ਹੈਗਾ ਹੈ ਮੋਸਟਲੀ ਸਾਰੇ। ਤੇ ਇਹ ਪੀਲੀ ਸਰੋਂ ਹੈ, ਪੀਲੀ ਸਰੋਂ ਪਾਵਾਂਗੇ। ਜਿਹੜੇ ਮਸਾਲੇ ਪਾਵਾਂਗੇ ਉਹਨਾਂ ਨੂੰ ਹੁਣ ਮੈਂ ਗ੍ਰਾਈਂਡ ਕਰਦੀ ਹਾਂ, ਥੋੜੇ ਰੋਸਟ ਕਰਕੇ ਫਿਰ ਅਚਾਰ ਪਾਉਂਦੇ ਆ ਤੇ ਮਿਲਦੇ ਆ ਤੁਹਾਨੂੰ।
ਹਾਂਜੀ ਫਰੈਂਡਸ, ਤੇ ਮੈਂ ਆ ਗਈ ਕਿਚਨ 'ਚ। ਮੈਂ ਨਾ ਸਵੈਟਸ਼ਰਟ ਪਾ ਲਈ ਔਰ ਸਕਾਰਫ ਵਗੈਰਾ ਲੈ ਲਿਆ। ਠੰਡ ਜਿਹੀ ਬਹੁਤ ਲੱਗਣ ਲੱਗ ਗਈ ਸੀਗੀ ਬਾਰਿਸ਼ ਬਹੁਤ ਪੈਣ ਕਰਕੇ, ਤੇ ਅੱਜ ਕੰਮ ਵੀ ਬਹੁਤ ਕੀਤਾ, ਕੱਪੜੇ ਵਗੈਰਾ ਕਾਫੀ ਧੋਤੇ ਹੋਏ ਸੀ। ਤੇ ਜਿਹੜਾ ਅਚਾਰ 2 ਦਿਨ ਤੋਂ ਜਿਹੜੀਆਂ ਗਾਜਰਾਂ ਵਗੈਰਾ ਸੀ ਉਹ ਪਾਈਆਂ ਹੋਈਆਂ ਸੀ, ਧੁੱਪ ਅੱਜ ਲੱਗੀ ਸੀ ਤੇ ਸੁੱਕ ਗਿਆ ਸੀ ਬਹੁਤ ਸੋਹਣਾ, ਕਿ ਜ਼ਿਆਦਾ ਨਹੀਂ ਸੁਕਾਉਣਾ ਹੁੰਦਾ ਇਹਨੂੰ ਗਾਜਰਾਂ ਨੂੰ। ਤੇ ਫਿਰ ਵੀ ਮੈਂ ਧੁੱਪ ਵਗੈਰਾ ਲਗਾ ਲਈ ਸੀ। ਪਹਿਲਾਂ ਤਾਂ ਅੰਦਰ ਹੀ ਰੱਖਿਆ ਚ ਪਾਣੀ ਵਗੈਰਾ ਸੁੱਕ ਗਿਆ ਸੀ। ਤੇ ਇੱਥੇ ਫਿਰ ਮੈਂ ਪੀਲੀ ਸਰੋਂ ਤੇ ਰਾਈ ਤੇ ਮੇਥੇ ਚਮਚ ਤੇ ਥੋੜਾ 2 ਚਮਚ ਧਨੀਆ, ਜੀਰਾ ਔਰ 2-3 ਲੌਂਗ, 2-3 ਮੋਟੀ ਇਲਾਚੀ ਪਾ ਲਈਆਂ ਸੀਗੀਆਂ। ਤੇ ਮੈਂ ਕਲੌਂਜੀ ਜੀ ਹੈ ਨਹੀਂ ਸੀਗੀ ਮੇਰੇ ਕੋਲ, ਹੈਗੀ ਸੀ ਪਰ ਕਿਤੇ ਮੈਂ ਡੱਬੀ ਰੱਖ ਲਈ, ਇੱਥੇ ਮੈਂ ਲੱਭ ਰਹੀ ਸੀਗੀ। ਤੇ ਕਲੌਂਜੀ ਮੈਂ ਬਾਅਦ 'ਚ ਵੀ ਪਾ ਸਕਦੀ ਹਾਂ। ਤੇ ਮੈਂ ਹੁਣ ਇਹਨੂੰ ਨਾ ਥੋੜਾ ਰੋਸਟ ਕਰ ਲਾਂਗੀ। ਤੇ ਵਰਿਆਮ ਇੱਥੇ ਬਾਰ-ਬਾਰ ਆ ਰਿਹਾ ਸੀ, ਕਦੀ ਪਾਣੀ ਪੀ ਰਿਹਾ ਕਦੀ, ਤੇ ਮੈਂ ਵਰਿਆਮ ਨੂੰ ਕਹਿ ਰਹੀ ਸੀ, ਵਰਿਆਮ ਮੈਨੂੰ ਇਹ ਲੱਭ ਦੇ, ਤੇ ਹੱਸ ਰਿਹਾ ਸੀ, ਕਹਿੰਦਾ ਮੰਮਾ ਤੁਸੀਂ ਖੁਦ ਹੀ ਕੰਮ ਕਰੋ। ਤੇ ਇੱਥੇ ਮੈਂ ਮਿਕਸੀ ਇੱਧਰ ਰੱਖ ਲਈ, ਮੈਂ ਕਿਹਾ ਚਲੋ ਨਾਲ ਨਾਲ ਮਸਾਲਾ ਜਿਹੜਾ ਕੁੱਟ ਕੇ ਤੇ ਅਚਾਰ ਪਹਿਲਾਂ ਮੈਂ ਪਾ ਲਾਂ, ਕਿਉਂਕਿ ਜੇ ਕੱਲ੍ਹ ਤੱਕ ਗਾਜਰਾਂ ਦਾ ਅਚਾਰ ਨਾ ਪਾਇਆ ਤੇ ਜ਼ਿਆਦਾ ਗਾਜਰਾਂ ਸੁੱਕ ਨਾ ਜਾਣ। ਤੇ ਇੱਥੇ ਜਿੰਨੇ ਮਸਾਲੇ ਸੀ ਸਾਰੇ ਮੈਂ ਰੋਸਟ ਕਰ ਲਏ। ਰੋਸਟ ਕਰਕੇ ਥੋੜ੍ਹੇ ਠੰਡੇ ਕੀਤੇ, ਠੰਡੇ ਕਰਕੇ ਤੇ ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਸੌਂਫ, ਜਦੋਂ ਮੈਂ ਗੈਸ ਬੰਦ ਕਰ ਦਿੱਤਾ, 2 ਚਮਚ ਮੈਂ ਇਹਦੇ ਸੌਂਫ ਦੇ ਪਾ ਦਿੱਤੇ। ਤੇ ਹੁਣ ਠੰਡੀ ਹੋ ਗਈ ਸੀ ਇਸ ਟਾਈਮ ਤੇ, ਤੇ ਮੈਂ ਕਲਿੱਪ ਕੱਟ ਦਿੱਤੀ ਕਿ ਜਦੋਂ ਗਰਮ ਗਰਮ ਅਸੀਂ ਨਹੀਂ ਦਿਖਾ ਸਕਦੇ। ਤੇ ਇੱਥੇ ਮੈਂ ਕੜਾਹੀ ਰੱਖ ਦਿੱਤੀ ਸੀ ਤੇ ਉਹ ਜਿਹੜਾ ਮਸਾਲਾ ਸੀ ਉਹਨੂੰ ਮੈਂ ਗ੍ਰਾਈਂਡ ਕਰ ਲਾਂਗੀ ਇੱਕ ਸਾਈਡ ਤੇ। ਤੇਲ ਮੈਂ ਥੋੜ੍ਹਾ ਹੀ ਪਾਇਆ ਸੀ, ਮੈਂ ਤੇਲ ਮੈਂ ਬਾਅਦ ਚ ਪਾ ਲਾਂਗੀ ਗਰਮ ਕਰਕੇ। ਪਹਿਲਾਂ ਮੈਂ ਮਸਾਲੇ ਜਿਹੜੇ ਮਿਕਸ ਕਰਨੇ ਉਹਨਾਂ ਵਾਸਤੇ ਜਿੰਨਾ ਤੇਲ ਚਾਹੀਦਾ ਓਨਾ ਮੈਂ ਪਾਇਆ। ਤੇ ਇਹਦੇ ਵਿੱਚ ਮੈਂ ਪਹਿਲਾਂ ਜਿਹੜਾ ਲਸਣ ਛਿੱਲ ਕੇ ਰੱਖ ਲਿਆ ਸੀ, ਲਸਣ ਜਿਹੜਾ ਸੀ ਮੈਂ 10-12 ਗੰਠੀਆਂ ਜਿਹੜੀਆਂ ਉਹ ਛਿੱਲੀਆਂ ਹੋਈਆਂ ਸੀ। ਲਸਣ ਥੋੜ੍ਹਾ ਜ਼ਿਆਦਾ ਹੀ ਪਾਵਾਂਗੇ ਤੇ ਅਦਰਕ ਦਾ ਟੁਕੜਾ ਪਾਵਾਂਗੇ। ਕਈ ਤੇ ਪਿਆਜ਼ ਵੀ ਪਾਉਂਦੇ ਨੇ, ਮੈਂ ਪਿਆਜ਼ ਨਹੀਂ ਪਾਵਾਂਗੀ। ਤੇ ਮੈਂ ਅਦਰਕ ਔਰ ਲਸਣ ਨੂੰ ਗ੍ਰਾਈਂਡ ਕਰਕੇ ਉਹ ਭੁੰਨਾਂਗੀ ਤੇ ਹਿੰਗ ਪਾਵਾਂਗੀ। ਤੇ ਸਿੰਪਲ ਤਰੀਕੇ ਨਾਲ ਇਹ ਅਚਾਰ ਪਾਵਾਂਗੇ। ਅਚਾਰ ਇੰਨਾ ਵਧੀਆ ਬਣੇਗਾ, ਖੱਟਾ ਮਿੱਠਾ ਅਚਾਰ ਬਣਾਵਾਂਗੇ। ਤੇ ਅਚਾਰ ਵਿੱਚ ਮੈਂ ਗੁੜ ਨਹੀਂ ਪਾਵਾਂਗੀ, ਨਾ ਹੀ ਮੈਂ ਚਾਣੀ ਕਰਾਂਗੀ ਕੁਛ, ਸ਼ੱਕਰ ਪਾਵਾਂਗੀ ਮੈਂ ਅਚਾਰ ਵਿੱਚ। ਤੇ ਬਹੁਤ ਵਧੀਆ ਬਣਦਾ। ਹਰ ਸਾਲ ਮੈਂ ਅਚਾਰ ਬਣਾਉਂਦੀ ਹਾਂ ਤੇ ਮੇਰਾ ਸਾਲ ਸਾਲ ਜਿਹੜਾ ਅਚਾਰ ਜਿਹੜਾ ਲੰਘ ਜਾਂਦਾ, ਕਿਉਂਕਿ ਬਹੁਤ ਜਲਦੀ ਖਾ ਹੋ ਜਾਂਦਾ। ਸਿਰ ਪਰੌਂਠੀਆਂ ਦੇ ਨਾਲ ਨਾ ਗਾਜਰ ਗੋਭੀ ਦਾ ਅਚਾਰ ਬਹੁਤ ਵਧੀਆ ਲੱਗਦਾ। ਤੇ ਇੱਥੇ ਮੈਂ ਪਹਿਲਾਂ ਪਾਈ ਹਿੰਗ ਦੇ 2 ਚਮਚ ਭਰ ਕੇ ਪਾ ਦਿੱਤੇ ਸੀਗੇ ਤੇ ਬਾਕੀ ਜਿਹੜਾ ਲਸਣ ਔਰ ਅਦਰਕ ਦਾ ਪੇਸਟ ਬਣਾਇਆ ਸੀ ਉਹਨੂੰ ਮੈਂ ਭੁੰਨ ਲਾਂਗੀ ਚੰਗੀ ਤਰ੍ਹਾਂ। ਜਦੋਂ ਥੋੜ੍ਹਾ ਜਿਹਾ ਲਾਈਟ ਬਰਾਊਨ ਹੋ ਜਾਊਗਾ ਤੇ ਫਿਰ ਮੈਂ ਇਹਦੇ ਵਿੱਚ ਸ਼ੱਕਰ ਪਾਵਾਂਗੀ। ਤੇ ਜਦ ਵੀ ਤੁਸੀਂ ਅਚਾਰ ਪਾਉਣਾ, ਜਿਹੜੀ ਫਲੇਮ ਹੈ ਬਿਲਕੁਲ ਘੱਟ ਰੱਖਣੀ, ਜ਼ਿਆਦਾ ਨਹੀਂ ਰੱਖਣੀ। ਜ਼ਿਆਦਾ ਫਲੇਮ 'ਤੇ ਨਾ ਇਹ ਜਲਦੀ ਜਲ ਜਾਂਦਾ ਤੇ ਅਦਰਕ ਤੁਹਾਨੂੰ ਪਤਾ ਹੀ ਹਮੇਸ਼ਾ ਹੀ ਕੜਾਹੀ ਦੇ ਵਿੱਚ ਲੱਗ ਜਾਂਦਾ। ਇਸ ਕਰਕੇ ਹੌਲੀ ਹੌਲੀ ਤੁਸੀਂ ਇਹਨੂੰ ਇੱਦਾਂ ਭੁੰਨੀ ਜਾਣਾ, ਪਹਿਲਾਂ ਲੱਗੂਗਾ ਥੱਲੇ, ਫਿਰ ਆਰਾਮ ਨਾਲ ਜਿਹੜਾ ਇਹ ਸਾਰਾ ਭੁੱਜ ਜਾਂਦਾ। ਤੇ ਉਸ ਤੋਂ ਬਾਅਦ ਮੈਂ ਕੌਲੀ, ਡੇਢ ਕੌਲੀ ਜਿਹੜੀ ਹੈ ਮੈਂ ਸ਼ੱਕਰ ਦੀ ਪਾਵਾਂਗੀ ਵਿੱਚ ਤੇ ਨਾਲ ਹੀ ਮਿਕਸ ਕਰਾਂਗੀ ਇਹਦੇ ਮਸਾਲੇ। ਤੇ ਇੱਦਾਂ ਬੜੇ ਆਸਾਨ ਤਰੀਕੇ ਦੇ ਨਾਲ ਅਚਾਰ ਬਣਾ ਲੈਂਦੀ ਹਾਂ ਮੈਂ ਤੇ ਬਹੁਤ ਵਧੀਆ ਅਚਾਰ ਬਣਦਾ। ਤੇ ਕਲੌਂਜੀ ਮੈਨੂੰ ਮਿਲੀ ਨਹੀਂ ਸੀਗੀ ਤੇ ਮੈਂ ਕਲੌਂਜੀ ਦੀ ਜਗ੍ਹਾ 2-4 ਲੌਂਗ ਪਾ ਦਿੱਤੇ ਸੀਗੇ ਤੇ ਕਲੌਂਜੀ ਨੂੰ ਮੈਂ ਬਾਅਦ 'ਚ ਪਾਵਾਂਗੀ। ਮੈਂ ਡੱਬੀ 'ਚ ਪਾਈ ਸੀ ਲੇਕਿਨ ਮੈਂ ਕਿਤੇ ਰੱਖ ਲਈ ਡੱਬਿਆਂ ਜ਼ਿਆਦਾ ਛੋਟੀਆਂ 'ਚ ਤੇ ਦੇਖੀ ਨਹੀਂ ਗਈ। ਤੇ ਫਿਰ ਹੁਣ ਇੱਧਰ ਤੇਲ ਗਰਮ ਹੋ ਗਿਆ ਸੀਗਾ ਤਾਂ ਕਰਕੇ, ਤੇ ਫਿਰ ਹੁਣ ਮੈਂ ਪਾ ਦਾਂਗੀ ਇਹਦੇ 'ਚ ਹਲਦੀ ਪਾਵਾਂਗੀ ਤੇ ਨਮਕ ਪਾ ਤਾ, ਸੇਂਧਾ ਨਮਕ ਤੇ ਕਾਲਾ ਨਮਕ ਵੀ ਥੋੜ੍ਹਾ ਪਾਵਾਂਗੀ, ਪਰ ਉਹ ਬਾਅਦ 'ਚ ਪਾਵਾਂਗੀ ਕਾਲਾ ਨਮਕ। ਤੇ ਇੱਥੇ ਮੈਂ ਹੁਣ ਸੇਂਧਾ ਨਮਕ ਪਾਇਆ ਸੀ, ਹਲਦੀ ਪਾਤੀ ਤੇ ਲਾਲ ਮਿਰਚ ਪਾ ਦਿੱਤੀ ਸਵਾਦ ਅਨੁਸਾਰ ਤੇ ਨਾਲ ਪਾਤੀ ਕਾਲੀ ਮਿਰਚ। ਕਾਲੀ ਮਿਰਚ ਇੱਥੋਂ ਪਾ ਦਿੱਤੀ, ਉਹਦੇ ਨਾਲ ਵੀ ਟੇਸਟ ਜਿਹੜਾ ਵਧੀਆ ਆਉਂਦਾ, ਮਹਿਕ ਵਧੀਆ ਆਉਂਦੀ ਆ। ਤੇ ਹਿੰਗ ਪਾ ਦਿੱਤੀ। ਸਾਰੇ ਜਿੰਨੇ ਮਸਾਲੇ, ਜਿਹੜੀ ਮੇਥੀ ਦਾਣਾ ਹੁੰਦਾ ਉਹ ਮੈਂ ਚਮਚ ਡੇਢ ਮੇਥੇ ਜਿਹਨੂੰ ਕਹਿ ਦਿੰਦੇ ਆ ਉਹ ਪਾਏ ਆ। ਜ਼ਿਆਦਾ ਪਾਉਣ ਦੇ ਨਾਲ ਅਚਾਰ ਜਿਹੜਾ ਇਹ ਕੌੜਾ ਬਣਦਾ, ਇਸ ਕਰਕੇ ਮੇਥੇ ਘੱਟ ਹੀ ਪਾਉਣੇ। ਬਾਕੀ ਜਿਹੜਾ ਮਸਾਲਾ ਜਿਹੜਾ ਕੁੱਟਿਆ ਹੋਇਆ ਸੀ ਸਾਰਾ ਫਿਰ ਇਹਦੇ ਵਿੱਚ ਮਿਕਸ ਕਰ ਦਾਂਗੀ। ਤੇ ਇੱਥੇ ਜਿਹੜਾ ਸੁੱਕਾ ਸੁੱਕਾ ਜਿਹਾ ਮਸਾਲਾ ਜਿਹੜਾ ਹੋਇਆ ਸੀ, ਕਿਉਂਕਿ ਤੇਲ ਮੈਂ ਬਹੁਤ ਜ਼ਿਆਦਾ ਨਹੀਂ ਸੀ ਪਾਇਆ, ਪਰ ਮੈਂ ਇੱਕ ਗਲਤੀ ਕਰ ਲਈ, ਕੜਾਹੀ ਮੈਂ ਛੋਟੀ ਲੈ ਲਈ ਆ ਤੇ ਕੜਾਹੀ ਮੈਨੂੰ ਵੱਡੀ ਲੈਣੀ ਚਾਹੀਦੀ ਸੀ। ਮੈਂ ਪਹਿਲਾਂ ਸੋਚਿਆ ਸੀ ਕਿ ਦੋ ਤਰ੍ਹਾਂ ਦਾ ਅਚਾਰ ਪਾਵਾਂਗੀ ਤੇ ਇੱਕ ਮਿੱਠਾ ਪਾਵਾਂਗੀ, ਇੱਕ ਦੂਸਰਾ ਅਚਾਰ ਪਾਵਾਂਗੀ, ਤੇ ਪਰ ਫਿਰ ਮੈਂ ਇਹਦੇ ਵਿੱਚ ਸੋਚਿਆ ਕਿ ਅਚਾਰ ਤੇ ਮਸਾਲੇ ਵਗੈਰਾ ਸਾਰੇ ਵਾਸਤੇ ਕਰ ਲਏ ਸੀਗੇ ਤੇ ਫਿਰ ਮੈਂ ਸਾਰਾ ਹੀ ਮਿੱਠਾ ਹੀ ਬਣਾ ਦਿੱਤਾ ਅਚਾਰ। ਤੇ ਮੰਮੀ ਮੇਰੇ ਵੀ ਕਹਿੰਦੇ ਚੱਲ ਤੂੰ ਇੱਦਾਂ ਹੀ ਸਾਰਾ ਇੱਕੋ 'ਚ ਹੀ ਪਾ ਦੇ ਕਿ ਸਵਾਦ ਲੱਗਦਾ, ਕਿ ਹੁਣ ਦੋ ਦੋ ਥਾਂ 'ਤੇ ਕੀ ਕਰਨਾ। ਤੇ ਬਾਅਦ ਵਿੱਚ ਮੈਂ ਹਰੀਆਂ ਮਿਰਚਾਂ ਇਹਦੇ ਵਿੱਚ ਜ਼ਰੂਰ ਪਾਵਾਂਗੀ। ਹਰੀਆਂ ਮਿਰਚਾਂ ਮੈਂ ਧੋ ਕੇ ਰੱਖੀਆਂ ਹੋਈਆਂ ਨੇ, ਉਹ ਸੁਕਾ ਕੇ ਚੰਗੀ ਤਰ੍ਹਾਂ ਤੇ ਉਹਨਾਂ ਨੂੰ ਮੈਂ ਬਾਅਦ ਵਿੱਚ ਪਾਵਾਂਗੀ ਜਦੋਂ ਅਚਾਰ ਬਣ ਜਾਏਗਾ ਨਾ, ਤੇ 2-3 ਧੁੱਪਾਂ ਲਵਾਵਾਂਗੀ ਤੇ ਅਚਾਰ ਬਣ ਕੇ ਬਹੁਤ ਵਧੀਆ ਬਣ ਜਾਂਦਾ। ਤੇ ਤੁਸੀਂ ਵੀ ਇੱਦਾਂ ਹੀ ਕੋਸ਼ਿਸ਼ ਕਰਿਓ ਕਿ ਮੇਰੇ ਵਾਂਗੂ ਬਣਾਉਣ ਦੀ। ਤੇ ਵੈਸੇ ਤਾਂ ਸਾਰੀਆਂ ਭੈਣਾਂ ਨੂੰ ਅਚਾਰ ਬਣਾਉਣੇ ਆਉਂਦੇ ਨੇ। ਤੇ ਇਹ ਮੈਂ ਥੋੜ੍ਹਾ ਜਿਹਾ ਜਿਵੇਂ ਸੁੱਕ ਲਓ ਨਾ, ਇਹਦਾ ਥੋੜ੍ਹਾ ਧੁੱਪ ਲਗਵਾ ਲਓ ਅਚਾਰ, ਤੇ ਖਰਾਬ ਨਹੀਂ ਹੁੰਦਾ, ਪਾਣੀ ਬਿਲਕੁਲ ਇਹਨਾਂ 'ਚੋਂ ਸੁੱਕ ਜਾਂਦਾ। ਤੇ ਇੱਦਾਂ ਹੀ ਮੈਂ ਹੁਣ ਸ਼ਲਗਮਾਂ ਦਾ ਅਚਾਰ ਵੀ ਪਾਵਾਂਗੀ। ਤੇ ਛੋਟੇ ਹੁੰਦੇ ਮੇਰੇ ਦਾਦੀ ਜੀ ਪਾਉਂਦੇ ਹੁੰਦੇ ਸੀ, ਮੈਨੂੰ ਹੁਣ ਪਤਾ ਲੱਗਾ ਉਹਨਾਂ ਨੇ ਸ਼ਲਗਮ ਛਿੱਲਣੇ ਔਰ ਛਿੱਲ ਕੇ ਤੇ ਕਿਸੇ ਜਿਵੇਂ ਸੂਈ ਧਾਗੇ ਵਿੱਚ ਨਾ ਉਹ ਕਰਦੇ ਸੀਗੇ ਸ਼ਲਗਮਾਂ ਨੂੰ ਨਾ ਮਾਲਾ ਜਿਹੀ ਬਣਾ ਕੇ ਟੰਗ ਦਿੰਦੇ ਹੁੰਦੇ। ਜਦੋਂ ਸੁੱਕ ਜਾਂਦੇ ਸੀ ਨਾ ਤੇ ਉਹ ਗਰਮੀਆਂ ਦੇ ਵਿੱਚ ਵੀ ਕਈ ਵਾਰੀ ਸਬਜ਼ੀ ਬਣਾ ਲੈਂਦੇ ਸੀ ਉਹਦੀ, ਕਈ ਵਾਰੀ ਇੱਦਾਂ ਸ਼ਲਗਮਾਂ ਦਾ ਅਚਾਰ ਬਣਾਉਣਾ ਉਹਨਾਂ ਨੇ ਤੇ ਬਹੁਤ ਟੇਸਟੀ ਲੱਗਦਾ ਹੁੰਦਾ ਸੀਗਾ।
ਤੇ ਉਹ ਹੁਣ ਮੈਨੂੰ ਮੈਂ ਅੱਜ ਯਾਦ ਕਰ ਰਹੀ ਸੀ ਮੰਮੀ ਨੂੰ ਕਿ ਦੱਸ ਰਹੀ ਸੀ, ਤੇ ਇੱਥੇ ਨਾ ਮੈਨੂੰ ਥੋੜ੍ਹਾ ਜਿਹਾ ਨਾ ਘੱਟ ਲੱਗਾ ਤੇਲ, ਤੇ ਇੱਧਰ ਮੈਂ ਦੂਸਰਾ ਪੈਨ ਲਿਆ, ਪੈਨ ਦੇ ਵਿੱਚ ਪਾਇਆ ਤੇਲ, ਤੇ ਮੈਂ ਕਿਹਾ ਚੱਲ ਤੇਲ ਜਿਹੜਾ ਕੱਢ ਜੇਗਾ, ਤੇਲ ਕੜੇਗਾ, ਕੱਢ ਕੇ ਤੇ ਫਿਰ ਪਾਉਂਗੀ। ਹੁਣ ਮੈਨੂੰ ਲੱਗਦਾ ਵੱਡੀ ਕੜਾਹੀ ਲਾਉਣੀ ਪੈਣੀ ਆ। ਤੇ ਫਿਰ ਮੈਂ ਕੱਢੀ ਵੱਡੀ ਕੜਾਹੀ ਤੇ ਤੇਲ ਗਰਮ ਕੀਤਾ, ਉਹਦੇ 'ਚ ਪਾਇਆ ਤੇ ਬਾਕੀ ਜਿੰਨਾ ਵੀ ਸਾਰਾ ਸਮਾਨ ਸੀ ਉਹਦੇ ਵਿੱਚ ਮਿਕਸ ਕੀਤਾ ਤੇ ਵੱਡੀ ਕੜਾਹੀ ਦੇ ਵਿੱਚ ਹੀ ਸਾਰੇ ਮੈਂ ਕੀਤਾ। ਇਹ ਗਲਤੀ ਕਰ ਲਈ, ਬਾਕੀ ਹੋਰ ਸਭ ਠੀਕ ਸੀਗਾ ਕਿ ਛੋਟੀ ਕੜਾਹੀ ਪੈ ਗਈ ਮੈਨੂੰ, ਕਿ ਦੂਸਰੇ ਜਿਹੜੀਆਂ ਗਾਜਰਾਂ ਵਗੈਰਾ ਉਹ ਪੈ ਨਹੀਂ ਸੀ ਰਹੀਆਂ ਤੇ ਚੰਗੀ ਤਰ੍ਹਾਂ ਮਸਾਲਾ ਜਿਹੜਾ ਰਲਣਾ ਨਹੀਂ ਸੀਗਾ। ਤੇ ਫਿਰ ਮੈਂ ਇਹਨੂੰ ਵੱਡੀ ਕੜਾਹੀ ਵਿੱਚ ਪਾ ਕੇ ਤੇ ਇਹ ਕੀਤਾ। ਤੇ ਇਹੀ ਹੁੰਦਾ ਕਿ ਜੇ ਆਪਣੇ ਆਪ ਨੂੰ ਬਿਜ਼ੀ ਰੱਖੋ, ਇੱਦਾਂ ਕੋਈ ਨਾ ਕੋਈ ਕੰਮ ਲਾ ਸਕੋ, ਤੁਹਾਡਾ ਧਿਆਨ ਨਹੀਂ ਕਿਸੇ ਵੱਲ ਜਾਂਦਾ। ਅੱਜ ਕੱਲ੍ਹ ਸਟਰੈਸ ਭਰੇ ਮਾਹੌਲ ਦੇ ਵਿੱਚ ਅੱਜ ਕੱਲ੍ਹ ਹਰ ਇੱਕ ਇਨਸਾਨ ਨੂੰ, ਹਰ ਇੱਕ ਬੰਦੇ ਨੂੰ ਕੋਈ ਸਟਰੈਸ ਹੈਗਾ। ਇੱਕ ਮਹਿੰਗਾਈ ਦਾ ਇੰਨਾ ਹੈਗੀ ਆ ਤੇ ਉਹਦੇ ਕਰਕੇ ਵੀ ਆ, ਬੇਰੁਜ਼ਗਾਰੀ ਕਰਕੇ ਹਰ ਪਾਸੇ ਹੈ ਨਾ। ਤੇ ਆਪਣੇ ਆਪ ਨੂੰ ਬਿਜ਼ੀ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਸਾਰਿਆਂ ਨੂੰ ਕਿ ਬੰਦਾ ਘਰ ਦੇ ਕੰਮ, ਜਿੱਦਾਂ ਮੈਂ ਤਾਂ ਆਪਣੇ ਆਪ ਨੂੰ ਬਿਜ਼ੀ ਇਹੀ ਕੀਤਾ ਹੋਇਆ ਕਿ ਮਤਲਬ ਸਟਰੈਸ ਤਾਂ ਹਰ ਇੱਕ ਇਨਸਾਨ ਨੂੰ ਹੈਗਾ, ਲੇਕਿਨ ਆਪਣੇ ਘਰ 'ਚ ਆਪ ਬਿਜ਼ੀ ਕੰਮ ਕਰਦੇ ਰਹੋ ਨਾ, ਤੁਹਾਡਾ ਧਿਆਨ ਜਿਹੜਾ ਕਿ ਮਤਲਬ ਕਿਸੇ ਪਾਸੇ ਨਹੀਂ ਜਾਂਦਾ। ਪਾਠ ਕਰਨਾ ਸ਼ੁਰੂ ਕਰ ਦਿਓ ਤੁਸੀਂ ਆਪਣੇ ਘਰ 'ਚ, ਦੁਪਹਿਰ ਨੂੰ ਕੋਸ਼ਿਸ਼ ਕਰਿਆ ਕਰੋ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਕਰੋ, ਹੈ ਨਾ। ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਉਹਨੂੰ ਜ਼ਰੂਰ ਇੱਕ ਰੂਟੀਨ ਬਣਾਓ ਕਿ ਅਸੀਂ ਇਹ ਕੰਮ ਕਰਨਾ ਹੈ। ਤੇ ਜ਼ਿਆਦਾ ਫੋਨ 'ਤੇ ਨਾ ਰਹੋ, ਹੈ ਨਾ, ਕਿਸੇ ਦੀਆਂ ਕਾਲਾਂ ਨਾ ਅਟੈਂਡ ਕਰੋ ਜ਼ਿਆਦਾ ਜ਼ਿਆਦਾ ਕਿਸੇ ਨਾਲ ਗੱਲਬਾਤ ਕਰਨ ਨਾਲ। ਹਾਂ, ਭੈਣ ਭਰਾਵਾਂ ਨੂੰ ਪੁੱਛੋ ਹਾਲ ਚਾਲ, ਬਸ ਠੀਕ ਹੈ। ਤੇ ਜ਼ਿਆਦਾ ਜਿੱਦਾਂ ਅਸੀਂ ਆਮ ਫਰੈਂਡ ਸਰਕਲ 'ਚ ਕਰਦੇ ਬਹੁਤ ਜ਼ਿਆਦਾ ਬੰਦਾ, ਉਹ ਥੋੜ੍ਹਾ ਜਿਹਾ ਨਾ ਮੈਨੂੰ ਸੋਚਿਆ ਕਿ ਥੋੜ੍ਹਾ ਜਿਹਾ ਘੱਟ ਹੀ ਹੋਣਾ ਚਾਹੀਦਾ, ਕਿਉਂਕਿ ਅਸੀਂ ਨਾ ਜਦੋਂ ਮਤਲਬ ਆਪਣਾ ਨਾ ਟਾਈਮ ਜਿਹੜਾ ਵੇਸਟ ਕਰਦੇ ਬਹੁਤ, ਕਈ ਵਾਰ ਨਾ ਬਹੁਤ ਗੱਲਾਂ 'ਤੇ ਅਸੀਂ ਆਪਣਾ ਟਾਈਮ ਵੇਸਟ ਕਰ ਲੈਂਦੇ ਹਾਂ। ਉਹ ਸਾਨੂੰ ਬਾਅਦ 'ਚ ਪਤਾ ਲੱਗਦਾ ਕਿ ਸਾਨੂੰ ਕੋਈ ਗੱਲ ਮਤਲਬ ਹੁੰਦੀ ਵੀ ਨਹੀਂ ਹੈ ਨਾ, ਤਾਂ ਆਪਾਂ ਐਵੇਂ ਕਿਸੇ ਦੇ ਪਿੱਛੇ ਆਪਣਾ ਟਾਈਮ ਵੇਸਟ ਕਰਦੇ ਹਾਂ। ਤੇ ਇਸ ਕਰਕੇ ਆਪਣਾ ਧਿਆਨ ਜਿਹੜਾ ਉਹ ਇੱਧਰ ਆਪਣੇ ਘਰ ਦੇ ਕੰਮਾਂ ਵੱਲ ਲਾਓ। ਤੇ ਮੈਂ ਕਿਹਾ ਚਲੋ ਮੈਂ ਭੈਣਾਂ ਨਾਲ ਸ਼ੇਅਰ ਕਰਦਾ ਅੱਜ ਕਿ ਮੈਂ ਜਿਹੜੀ ਆਹ ਗਲਤੀ ਕੀਤੀ ਆ ਕਿ ਛੋਟੀ ਕੜਾਹੀ ਰੱਖ ਲਈ ਸੀ ਤੇ ਇਹਦੇ ਵਿੱਚ ਥੱਲੇ ਥੋੜ੍ਹਾ ਜਿਹਾ ਮਸਾਲਾ ਸੀ, ਫਿਰ ਮੈਂ ਸਾਰਾ ਇਹ ਜਿਹੜੀਆਂ ਗਾਜਰਾਂ ਵਗੈਰਾ ਨਾ ਇਹ ਵਿੱਚ ਪਾ ਕੇ ਸਾਰਿਆਂ ਨੂੰ ਮਿਕਸ ਕਰ ਲਿਆ। ਤੇ ਮਿਕਸ ਕਰਕੇ ਤੇ ਫਿਰ ਮੈਂ ਇਹਨਾਂ ਨੂੰ ਵੱਡੀ ਕੜਾਹੀ 'ਚ ਪਾ ਦਿੱਤਾ ਤੇ ਵੱਡੀ ਕੜਾਹੀ 'ਚ ਬਹੁਤ ਸੋਹਣਾ ਅਚਾਰ ਜਿਹੜਾ ਇਹਦਾ ਮਿਕਸ ਹੋ ਗਿਆ ਸੀ। ਇਸ ਤੋਂ ਬਾਅਦ ਮੈਂ ਅਗਲੇ ਕੰਮ ਕਰਨੇ ਸੀਗੇ। ਉੱਧਰ ਮੈਂ ਗਾਜਰਾਂ ਔਰ ਮਟਰ ਵਗੈਰਾ ਕੱਢ ਕੇ ਵੀ ਰੱਖੇ ਹੋਏ ਸੀਗੇ ਤੇ ਅੱਜ ਮੈਂ ਸੋਚ ਰਹੀ ਸੀ ਸਬਜ਼ੀ ਕਿਹੜੀ ਬਣਾਈਏ, ਤੇ ਫਿਰ ਬੈਂਗਣ ਵਗੈਰਾ ਪਏ ਸੀ, ਦੀਦੀ ਕੋਲ ਗਏ ਸੀ ਤੇ ਉਹਨਾਂ ਨੇ ਬੈਂਗਣ ਦਿੱਤੇ ਸੀਗੇ ਤੇ ਉਹ ਬਣਾਉਣੇ ਸੀਗੇ ਤੇ ਉਹਨਾਂ ਨੂੰ ਕੱਟ ਦਿੱਤਾ ਮੰਮੀ ਨੇ ਸਬਜ਼ੀ ਨੂੰ ਸਾਰੀ ਨੂੰ। ਤੇ ਮੈਂ ਕਿਹਾ ਪਹਿਲਾਂ ਮੈਂ ਇਹਨੂੰ ਤੜਕਾ ਲਾ ਲਾਂ ਅਚਾਰ ਨੂੰ। ਮੰਮੀ ਮੇਰੇ ਮੈਨੂੰ ਕਹਿ ਰਹੇ ਸੀ, ਕਹਿੰਦੇ ਪਹਿਲਾਂ ਆਪਣਾ ਅਚਾਰ ਤਿਆਰ ਕਰ ਲੈ, ਉਸ ਤੋਂ ਬਾਅਦ ਉਸਨੂੰ ਕੰਮ ਕਰੀਂ, ਕਿਉਂਕਿ ਇਹ ਰਹਿੰਦਾ ਰਹਿ ਹੀ ਜਾਣਾ। ਤੇ ਇਸ ਟਾਈਮ 'ਤੇ ਮੇਰਾ ਦਿਲ ਨਹੀਂ ਸੀ ਕਰ ਰਿਹਾ ਕਿ ਅਚਾਰ ਨੂੰ ਕੁਛ ਕਰਨ ਨੂੰ, ਪਰ ਮੰਮੀ ਨੇ ਥੋੜ੍ਹੀ ਹਿੰਮਤ ਦੇ ਦਿੱਤੀ ਮੇਰੇ ਨੇ। ਤੇ ਮੰਮੀ ਸਾਡੇ ਦੀ ਸ਼ੁਰੂ ਤੋਂ ਆਦਤ ਆ ਕਿ ਮਤਲਬ ਕੋਈ ਨਾ ਕੋਈ ਕੰਮ ਲਾ ਕੇ ਰੱਖਣਾ। ਕੱਲ੍ਹ ਪਰਸੋਂ ਦੇ ਆਏ ਨਾ, ਉਹਨਾਂ ਨੇ ਮੇਰੇ ਬਹੁਤ ਕੰਮ ਪੈਂਡਿੰਗ ਜਿਹੜੇ ਮੇਰੇ ਨਾਲ ਕੰਮ ਕਰਾਏ, ਕੋਈ ਸਟਿਚਿੰਗ ਦਾ ਕੰਮ ਸੀ, ਕਾਫੀ ਜਿਹੜੇ ਕੰਮ ਸੀ ਮੇਰੇ ਉਹ ਮੈਂ ਕੀਤੇ ਆ। ਤੇ ਇੱਥੇ ਵੀ ਹੁਣ ਮੈਂ ਜਿਹੜਾ ਅਚਾਰ ਜਿਹੜਾ ਹੁਣ ਬਣ ਜਾਏਗਾ ਨਾ ਇਹ, ਤੇ ਇਹ ਹੈਗਾ ਕਲੌਂਜੀ ਦਾ, ਕਲੌਂਜੀ ਔਰ ਜੈਤੂਨ ਦਾ ਸਿਰਕਾ। ਤੇ ਇਹ ਮੈਂ ਸਿੰਪਲ ਸਿਰਕਾ ਵੀ ਤੁਸੀਂ ਪਾ ਸਕਦੇ ਹੋ। ਬਾਅਦ ਵਿੱਚ ਮੈਂ ਕਲੌਂਜੀ ਦਾ ਸਿਰਕਾ ਪਾਇਆ ਸੀ ਤੇ ਥੋੜ੍ਹਾ ਢੱਕਣ 'ਚ ਮਤਲਬ ਅੱਧੀ ਕੁ ਕੌਲੀ ਮੈਂ ਜਿਹੜੀ ਉਹ ਪਾ ਦਿੱਤੀ ਸੀ ਜੈਤੂਨ ਦਾ ਸਿਰਕਾ। ਇਹਦੇ ਨਾਲ ਅਚਾਰ ਇੰਨਾ ਵਧੀਆ ਬਣਦਾ ਹੈ, ਬਹੁਤ ਵਧੀਆ, ਸਾਲੋਂ ਸਾਲ ਤੁਹਾਡਾ ਖਰਾਬ ਨਹੀਂ ਹੋਏਗਾ ਅਚਾਰ, ਭਾਵੇਂ 2 ਸਾਲ ਤੱਕ ਰੱਖੋ। ਇਹ ਕਲੌਂਜੀ ਦਾ ਮੈਂ ਜਿਹੜਾ ਸਿਰਕਾ ਇਹ ਰੱਖਿਆ ਹੋਇਆ, ਮੈਨੂੰ ਥੋੜ੍ਹਾ ਨਾ ਨਮਕ ਘੱਟ ਲੱਗ ਰਿਹਾ ਸੀ ਤੇ ਹਮੇਸ਼ਾ ਹੀ ਨਮਕ ਜਿਹੜਾ ਜ਼ਿਆਦਾ ਹੀ ਪਾਉਣਾ ਚਾਹੀਦਾ। ਉਹਦੇ ਨਾਲ ਇੱਦਾਂ ਹੁੰਦਾ ਕਿ ਜਿਹੜਾ ਅਚਾਰ ਜਿਹੜਾ ਲੌਂਗ ਲਾਈਫ ਚੱਲਦਾ। ਜਿਹੜਾ ਨਮਕ ਦੇ ਨਾਲ ਨਾ ਅਚਾਰ ਕਦੀ ਵੀ ਜ਼ਿਆਦਾ ਨਮਕ ਔਰ ਤੇਲ ਕੜਿਆ ਹੋਏ ਪਿਆ ਹੋਇਆ ਨਾ ਤੇ ਕਦੀ ਵੀ ਖਰਾਬ ਨਹੀਂ ਕਰਦਾ। ਇੱਥੇ ਵੀ ਮੈਂ ਜਿਹੜੇ ਕਲੌਂਜੀ ਦਾ ਤੇਲ ਤੇ ਦੂਜਾ ਜਿਹੜਾ ਸਿਰਕਾ, ਸੌਰੀ, ਉਹ ਮੈਂ ਫਰਿੱਜ ਨਾਲੋਂ ਨਾਲ ਟਿਕਾਉਣ ਲੱਗ ਗਈ। ਮੈਂ ਨਾ ਉਹ ਫਰਿੱਜ 'ਚ ਹੀ ਰੱਖਦੀ ਹਮੇਸ਼ਾ ਹੀ। ਤੇ ਇਹਦੇ ਮੈਂ ਡੱਬਾ ਨਾ ਧੁੱਪੇ ਅੱਜ ਧੋ ਕੇ ਰੱਖਿਆ ਹੋਇਆ ਸੀਗਾ, ਚੰਗੀ ਤਰ੍ਹਾਂ ਸੁਕਾ ਲਿਆ। ਹੁਣ ਮੈਂ ਟਿਸ਼ੂ ਨਾਲ ਸਾਫ਼ ਕੀਤਾ, ਨਾਲ ਪੌਣੇ ਨਾਲ ਸਾਫ਼ ਕਰਕੇ ਇੱਕਦਮ ਸੁੱਕਾ ਹੋ ਗਿਆ। ਇਹਨੂੰ ਹੁਣ ਮੈਂ ਠੰਡਾ ਰੱਖ ਦਾਂਗੀ ਤੇ ਠੰਡਾ ਹੋ ਜਾ, ਅੱਜ ਕੱਲ੍ਹ ਠੰਡ ਹੈ, ਠੰਡ 'ਚ ਝੱਟ 'ਚ ਠੰਡਾ ਹੋ ਜਾਣਾ। ਠੰਡਾ ਹੋ ਗਿਆ ਤੇ ਫਿਰ ਮੈਂ ਇਹਨੂੰ ਡੱਬੇ 'ਚ ਪਾਵਾਂਗੀ ਤੇ ਫਿਰ ਸਵੇਰੇ ਜੇ ਧੁੱਪ ਲੱਗ ਗਈ, 2-3 ਧੁੱਪਾਂ ਲਵਾਵਾਂਗੀ, ਧੁੱਪੇ ਰੱਖਾਂਗੀ। ਤੇ ਬੱਦਲ ਬਹੁਤ ਆ ਗਏ ਆ ਫੇਰ, ਕੱਲ੍ਹ ਬਾਰਿਸ਼ ਕਾਫੀ ਪੈ ਗਈ ਸੀਗੀ। ਬਾਰਿਸ਼ ਪੈਣ ਕਰਕੇ ਘਰ ਦੇ ਕੰਮ, ਮਤਲਬ ਕੱਪੜੇ ਵਗੈਰਾ ਜਿਹੜੇ ਧੋਤੇ ਸੀ, ਉਹਨਾਂ ਦਾ ਬਹੁਤ ਹੋ ਜਾਂਦਾ। ਬਾਕੀ ਹੁਣ ਇਹ ਜਿਹੜੇ ਮਸਾਲੇ ਪਏ ਸੀ ਮੇਰੇ ਕੋਲ, ਇਹ ਮੈਂ ਸਾਰੇ ਇਹਦੇ 'ਚ ਕਰਾਂਗੀ। ਤੇ ਨਮਕਦਾਨੀ ਵਿੱਚ ਮੇਰਾ ਮਸਾਲੇ ਵਗੈਰਾ ਪਾਉਣ ਵਾਲੇ ਸੀ, ਉਹ ਪਾਏ। ਫਿਰ ਮੈਂ ਦੇਖਿਆ ਕਿ ਕਿਹੜੀ ਕਿਹੜੀ ਚੀਜ਼ ਨਹੀਂ ਸੀ ਹੈਗੀ, ਉਹ ਫਿਰ ਮੈਂ ਸਾਫ਼ ਕਰਕੇ ਉਹ ਪਾਈ, ਹਲਦੀ ਪਾਈ, ਮਿਰਚਾਂ ਵਗੈਰਾ ਪਾਈਆਂ, ਹੈ ਨਾ। ਕਈ ਇਹ ਵੀ ਹੁੰਦਾ ਕਿ ਕੰਮ ਛੋਟਾ ਛੋਟਾ ਹੈਗਾ ਸੀ, ਇਹ ਵੀ ਮੈਂ ਚੱਲ ਕਰ ਹੀ ਦਿੰਦੇ ਹਾਂ। ਕਈ ਵਾਰੀ ਹੁੰਦਾ ਕਿ ਜਦੋਂ ਅਸੀਂ ਮਾਰਨਿੰਗ ਟਾਈਮ ਉੱਠਦੇ ਹਾਂ, ਸਾਡੇ ਕੋਲ ਬਹੁਤ ਜ਼ਿਆਦਾ ਕੰਮ ਹੋ ਜਾਂਦੇ ਨੇ, ਘਰ ਦੀ ਡਸਟਿੰਗ ਕਰਨੀ ਹੁੰਦੀ, ਹੋਰ ਕੰਮ ਕਰਨੇ ਹੁੰਦੇ, ਇਹ ਕੰਮ ਜਿਹੜੇ ਰਹਿ ਜਾਂਦੇ ਨੇ। ਤੇ ਇਹ ਮੈਂ ਹੁਣ ਨਾਲ ਖੜ੍ਹੇ ਖੜ੍ਹੇ ਮੈਂ ਚਲੋ ਨਾਲ ਇਹ ਵੀ ਕੰਮ ਜਿਹੜਾ ਇਹ ਵੀ ਫਿਨਿਸ਼ ਕਰ ਦਈਏ ਤੇ ਨਮਕਦਾਨੀ ਵਿੱਚ ਸਾਰਾ ਮਸਾਲੇ ਵਗੈਰਾ ਪਾ ਦਈਏ। ਤੇ ਅਗਰ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ ਵੀ ਕਰਿਆ ਕਰੋ, ਹਾਈਪ ਵੀ ਕਰਿਆ ਕਰੋ। ਤੇ ਹਾਈਪ ਦਾ ਆਪਸ਼ਨ ਆਉਂਦਾ ਨਾਲ, ਹਾਈਪ ਜ਼ਰੂਰ ਕਰ ਦਿਆ ਕਰੋ। ਇੱਕ ਹਾਈਪ ਕਰਨ ਦੇ ਨਾਲ ਕਿ ਜਿਨ੍ਹਾਂ ਨੂੰ ਤਾਂ ਪਤਾ ਹਾਈਪ ਕਰਨਾ, ਕਈ ਮੇਰੇ ਭੈਣ ਭਰਾ ਜਿਹੜੇ ਜੁੜੇ ਹੋਏ ਨੇ ਤੇ ਉਹਨਾਂ ਨੂੰ ਨਹੀਂ ਪਤਾ ਕਿ ਹਾਈਪ ਵੀ ਕਰਨਾ ਹੁੰਦਾ। ਪਲੀਜ਼ ਹਾਈਪ ਜ਼ਰੂਰ ਕਰਿਆ ਕਰੋ। ਕਮੈਂਟ ਵਾਲੀ ਜਗ੍ਹਾ 'ਤੇ ਜਦੋਂ ਤੁਸੀਂ ਕਮੈਂਟ ਨੂੰ ਤੁਸੀਂ ਰਾਈਟ ਸਾਈਡ ਨੂੰ ਕਰੋਗੇ ਨਾ ਤੇ ਲੈਫਟ ਸਾਈਡ ਨੂੰ ਕਰੋਗੇ ਤੇ ਰਾਈਟ ਸਾਈਡ 'ਤੇ ਆਉਂਦਾ ਹਾਈਪ, ਤੇ ਉਹ ਹਾਈਪ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਕਿ ਕਈ ਵਾਰੀ ਵਿਊ ਇੰਨੇ ਹੁੰਦੇ ਕਿ ਲਾਈਕ ਕਰਦੇ ਹੀ ਨਹੀਂ ਆ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ ਵਾਚ ਕਰਦੇ ਨੇ, ਫੁੱਲ ਵਾਚ ਕਰਦੇ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਜਿਹੜੇ ਅੱਛੇ ਅੱਛੇ ਕਮੈਂਟ ਕਰਦੇ ਆ ਉਹਨਾਂ ਦਾ।
ਅਗਰ ਥੋੜ੍ਹੀ ਜਿਹੀ ਵੀਡੀਓ ਸੋਹਣੀ ਲੱਗੀ ਜਾਂ ਵਧੀਆ ਲੱਗੀ ਤੇ ਕਮੈਂਟ ਪਿਆਰਾ ਜਿਹਾ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਣਾ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye, take care.